ਕਰਕੇ ਵਿਦਿਆਰਥੀਆਂ ਨੂੰ ਵਾਪਸ ਭੇਜ ਦਿੱਤਾ ਗਿਆ। ਸਕੂਲ ਨੂੰ ਮਿਲੀ ਧਮਕੀ ਦੀ ਪੁਲਿਸ ਦੇ ਵੱਲੋਂ ਫਿਲਹਾਲ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਨਾਰਥ ਦਿੱਲੀ ਦੇ ਇੱਕ ਕਾਲਜ ਨੂੰ ਵੀ ਧਮਕੀ ਭਰਿਆ ਈਮੇਲ ਮਿਲਿਆ। ਤਾਂ ਦਿੱਲੀ ਤੇ ਨੋਇਡਾ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ, ਜਿੱਥੇ ਕਿ ਸਕੂਲਾਂ ਤੇ ਕਾਲਜਾਂ ਨੂੰ ਜੋ ਕਿ ਧਮਕੀ ਦਿੱਤੀ ਗਈ। ਇਸ ਤੋਂ ਪਹਿਲਾਂ ਵੀ ਅਜਿਹੀਆਂ ਧਮਕੀਆਂ ਜਿਹੜੀਆਂ ਕਿ ਦਿੱਤੀਆਂ ਜਾ ਚੁੱਕੀਆਂ ਨੇ, ਪਰ ਜਦੋਂ ਇਸ ਤਰੀਕੇ ਦੀ ਕੋਈ ਈਮੇਲ ਆਉਂਦੀ ਹੈ, ਕੋਈ ਧਮਕੀ ਹੁੰਦੀ ਹੈ, ਤਾਂ ਆਪਣੇ ਆਪ ਦੇ ਵਿੱਚ ਸੁਰੱਖਿਆ ਏਜੰਸੀਆਂ, ਪੁਲਿਸ ਵੀ ਹਰਕਤ ਵਿੱਚ ਆ ਜਾਂਦੀ ਹੈ। ਤਾਂ ਦਿੱਲੀ ਤੇ ਨੋਇਡਾ ਦੇ ਕਈ ਸਕੂਲਾਂ ਤੇ ਕਾਲਜਾਂ ਨੂੰ ਇਹ ਧਮਕੀ ਦਿੱਤੀ ਗਈ ਹੈ। ਦਰਅਸਲ ਇੱਕ ਈਮੇਲ ਆਉਂਦੀ ਹੈ, ਈਮੇਲ ਦੇ ਜ਼ਰੀਏ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਜਾਂਦੀ ਹੈ। ਕਈ ਸਕੂਲਾਂ ਨੂੰ ਬੰਦ ਕਰਕੇ ਵਿਦਿਆਰਥੀਆਂ ਨੂੰ ਵਾਪਸ ਵੀ ਭੇਜ ਦਿੱਤਾ ਗਿਆ। ਸਕੂਲ ਨੂੰ ਮਿਲੀ ਧਮਕੀ ਦੀ ਪੁਲਿਸ ਵੱਲੋਂ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਨਾਰਥ ਦਿੱਲੀ ਦੇ ਇੱਕ ਕਾਲਜ ਨੂੰ ਵੀ ਧਮਕੀ ਦਾ ਈਮੇਲ ਮਿਲਿਆ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਕਿ ਆਖਰਕਾਰ ਜੋ ਈਮੇਲ ਕੀਤੀ ਗਈ ਹੈ, ਧਮਕੀ ਦਿੱਤੀ ਗਈ ਹੈ, ਉਹ ਕਿਸ ਦੇ ਵੱਲੋਂ ਕੀਤੀ ਗਈ, ਇਸ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਦੀਪਕ ਬਿਸ਼ਟ ਜੁੜੇ ਹੋਏ ਨੇ। ਦੀਪਕ, ਦਿੱਲੀ ਤੇ ਨੋਇਡਾ ਦੇ ਸਕੂਲਾਂ ਤੇ ਕਾਲਜਾਂ ਨੂੰ ਧਮਕੀ ਦਿੱਤੀ ਗਈ ਹੈ, ਕੀ ਕੋਈ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ?
देखिए, नोएडा और दिल्ली में इस तरह की जो कॉल्स है वो आज सुबह स्कूल की तरफ से पुलिस को दी गई थी, क्योंकि दो दिन पहले भी हमने नोएडा में देखा था एक छात्र ने स्कूलों में छुट्टी कराने के मकसद से चार स्कूलों में ईमेल के जरिए धमकी दी थी और उस छात्र को पकड़ा भी गया था, नौवीं क्लास का छात्र था। जिसके बाद आज सुबह फिर Delhi N C R में इस तरह की मैसेज जो है स्कूल प्रिंसिपल को दिया गया था। एल्कॉन स्कूल है, एल्कॉन इंटरनेशनल स्कूल मयूर विहार में, जहाँ पर स्कूल प्रिंसिपल को मैसेज मिला था, जिसके बाद छह बजकर चालीस मिनट पर उन्होंने दिल्ली पुलिस को कॉल की थी और उसके बाद बी डी एस और जो दूसरा स्टाफ था वो स्कूल में पहुंचा था और उसी दौरान स्कूल के बच्चों को छुट्टी करने के मैसेज भी दिया गया था कि वो स्कूल आज ऑनलाइन क्लासेस चलेंगी। और इसी तरह से सेंट स्टीफन कॉलेज है नॉर्थ दिल्ली का, उसको भी इसी तरह की ईमेल के जरिए धमकी दी गई थी। वहां पर बॉम्ब डिस्पोजल जो दस्ता है वो वहां पर पहुंचा हुआ है, लेकिन सिचुएशन पैनिक ना हो इसको लेकर स्कूल ने, जैसे इंटरनेशनल स्कूल ने स्कूल में छुट्टी की है, ऑनलाइन क्लासेस की है। और इस तरह से जो पहले भी हमने ईमेल्स देखे थे दिल्ली में, फर्जी ईमेल्स के जरिए पैनिक करने की सिचुएशन यहाँ पर बनाई गई थी। स्कूलों में जो बच्चों को एग्जाम का समय है, बच्चे स्कूल में आते हैं, पढ़ाई का काफी समय बर्बाद होता है, तो ये सब देखते हुए पुलिस फिलहाल इस पूरी कॉज में जांच कर रही है, इन्वेस्टिगेशन की जा रही है कि कहाँ से ईमेल जनरेट हुआ है।
ਜੀ
फिलहाल स्कूलों में कुछ भी ऐसी चीजें नहीं मिली है। जी।
ਹਾਂ, ਠੀਕ ਹੈ ਦੀਪਕ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਤਾਂ ਦਿੱਲੀ ਤੇ ਨੋਇਡਾ ਦੇ ਕਈ ਸਕੂਲਾਂ ਤੇ ਕਾਲਜਾਂ ਨੂੰ ਦਰਅਸਲ ਈਮੇਲ ਦੇ ਜ਼ਰੀਏ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਕਈ ਸਕੂਲਾਂ ਨੂੰ ਬੰਦ ਕਰਕੇ ਵਿਦਿਆਰਥੀਆਂ ਨੂੰ ਵਾਪਸ ਹੀ ਭੇਜ ਦਿੱਤਾ ਗਿਆ। ਪੁਲਿਸ ਦੀਆਂ ਵੱਖ-ਵੱਖ ਟੀਮਾਂ ਜੋ ਕਿ ਇਹਨਾਂ ਸਕੂਲਾਂ ਕਾਲਜਾਂ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਫਿਲਹਾਲ ਇਹ ਸਾਫ਼ ਨਹੀਂ ਹੋ ਸਕਿਆ ਕਿ ਆਖਰਕਾਰ ਈਮੇਲ ਕਿਸ ਦੇ ਵੱਲੋਂ ਕੀਤੀ ਗਈ, ਈਮੇਲ ਕਰਨ ਵਾਲਾ ਕੌਣ ਹੈ। ਇਹ ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ।